ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਲੈ ਵੀ ਐਤਕੀ ਮੱਕੀ ਵਾਲਿਆਂ ਦਾ ਤਾਂ ਬਈ ਬਹੁਤ ਬੁਰਾ ਹਾਲ ਹੈ। ਦੇਖਿਓ ਬਈ ਬੱਦਲ ਕਿੰਨਾ ਚੜ੍ਹ ਕੇ ਆ ਰਿਹਾ ਹੈਗਾ। ਪਰਸੋਂ ਮੀਂਹ ਪਾ ਕੇ ਹਟਿਆ ਜੀ ਪੂਰਾ ਗੱਡ ਤੇ ਆਹ ਦੇਖੋ ਦੁਬਾਰੇ ਪੂਰਾ ਐਨ ਚੜ੍ਹਿਆ ਹੋਇਆ ਬੱਦਲ ਹੈ, ਜਿੰਨਾ ਕਹਿ ਦਈਏ ਵੀ ਦਿਲ ਧੜ ਤੱਕ ਤੱਕ ਕਰਦਾ ਸਾਰਿਆਂ ਦਾ, ਜਿਹਦੇ ਜਿਹਦੇ ਵੀਰਾਂ ਦੀ ਮੱਕੀ ਰਹਿੰਦੀ ਹੈ। ਤੇ ਹੈ ਮੱਕੀ ਟੈਨਸ਼ਨ ਵਾਲੀ ਕੰਮ ਹੈ ਸਾਰਾ, ਸਿਰਦਰਦੀ ਇੰਨੀ ਹੋ ਜਾਂਦੀ ਹੈ ਨਾ ਜਿੰਨੀ ਵੀ ਕਹਦੇ। ਹੁਣ ਤੂੰ ਐਂ ਲਾ ਲਾ ਵੀ ਰੋਜ਼ ਦਾ ਬੱਦਲ ਆ, ਸਾਉਣ ਵਾਂਗੂ, ਸਾਉਣ ਹੀ ਹੋ ਗਿਆ, ਸਾਉਣ ਚੜ੍ਹ ਗਿਆ, ਰੋਜ਼ ਦਾ ਬੱਦਲ ਆ ਰੋਜ਼ ਦਾ। ਕਿਵੇਂ ਅਚਾਰ ਪੈਣਗੇ ਇਹ ਜਾਂ ਤਾਂ ਰੱਬ ਜਾਣਦਾ ਜਾਂ ਫਿਰ ਜਿਹੜਾ ਪਾਊ ਉਹੀ ਜਾਣਦਾ, ਠੀਕ ਹੈ। ਤੇ ਐਤਕੀ ਆਪਾਂ ਨੇ ਨਹੀਂ ਬੀਜਿਆ ਸੀਗਾ, ਕਿਉਂਕਿ ਪਿਛਲੀ ਗੇਲ ਵੀ ਬੁਰਾ ਹਾਲ ਹੀ ਸੀ, ਬਹੁਤ ਮੁਸ਼ਕਲ ਨਾਲ ਪਾਇਆ ਆਪਾਂ ਨੇ ਤਾਂ, ਕੰਨਾਂ ਦੀਆਂ ਪੇਪੜੀਆਂ ਫੜ ਲਈਆਂ ਸੀ ਵੀ ਅੱਜ ਤੋਂ ਬਾਅਦ ਆਪਾਂ ਨੇ ਨਹੀਂ ਮੱਕੀ ਦਾ ਅਚਾਰ ਪਾਉਣਾ। ਆਪਾਂ ਨੇ ਕੱਖ ਬੀਜ ਰੱਖੇ ਨੇਗੇ ਆਪਦਾ ਆਰਾਮ ਨਾਲ, ਉਹ ਪਿਆ ਟਰੈਟ ਭਰਿਆ, ਕੋਈ ਟੈਨਸ਼ਨ ਨਹੀਂ, ਕੋਈ ਹੋਰ ਨਹੀਂ ਹੈਂ। ਤੇ ਇੱਕ ਤਰ੍ਹਾਂ ਦਾ ਬਿਮਾਰੀ ਵਾਲੀ ਘਰ ਹੈ। ਹੁਣ ਵਿੱਚ ਬਥੇਰੇ ਕਮੈਂਟ ਕਰਕੇ ਗਾਲਾਂ ਵੀ ਦੇਣਗੇ ਵੀ ਯਾਰ ਤੂੰ ਤਾਂ ਬਿਮਾਰੀ ਹੈ ਨਾ, ਤੈਨੂੰ ਕੀ ਪਤਾ। ਹੁਣ ਤੁਸੀਂ ਆਹ ਦੇਖ ਲਓ ਬਾਈ, ਪੂਰਾ ਗੱਡਮਾ ਮੀਂਹ ਆ ਰਿਹਾ, ਪੂਰਾ ਗੱਡਮਾ ਜਿੰਨਾ ਵੀ ਕਹਿ ਦੇ। ਹੁਣ ਤੁਸੀਂ ਐਂ ਲਾ ਲਓ ਵੀ ਕਿਹੜੇ ਹਿਸਾਬ ਨਾਲ ਅਚਾਰ ਪਊਗਾ, ਕੀ ਕਰੂ ਬੰਦਾ, ਕਿੰਨੇ ਕੁ ਟਰੈਟ ਇਕੱਠੇ ਕਰੂਗਾ। ਤੁਸੀਂ ਐਂ ਲਾ ਲਓ ਵੀ ਇੱਕ ਬਾਰਡਰ ਵਾਲੀ ਕੰਮ ਹੋਇਆ ਪਿਆ ਮੱਕੀ ਦਾ ਵੀ। ਤੁਸੀਂ ਆਹ ਲਾ ਲਓ, ਲੱਗ ਗਈਆਂ ਕਣੀਆਂ ਪੈਣ, ਪੂਰਾ ਚੜ੍ਹਿਆ ਹੋਇਆ ਹੈਗਾ। ਅੱਜ ਤਾਂ ਬੰਬ ਬੁਲਾ ਦੂਗਾ ਮੇਰੇ ਹਿਸਾਬ ਨਾਲ ਤਾਂ। ਦੇਖੋ ਪੂਰਾ ਐਨ ਗੱਡਮਾ, ਦੇਖੋ ਬੱਦਲ। ਜਾਂ ਤਾਂ ਮੱਕੀ ਗੇਤੀ ਹੋਣੀ ਚਾਹੀਦੀ ਹੈ, ਜਿਵੇਂ ਆਲੂ ਉਲੂਆਂ ਵਾਲੇ 'ਚ ਪਾਸ ਹੁੰਦੀ ਹੈ ਵੀ। ਇਹ ਤੋਂ ਬਾਅਦ ਤਾਂ ਵੀ ਇੱਕ ਟੈਨਸ਼ਨ ਵਾਲੀ ਕੰਮ ਹੋ ਜਾਂਦਾ ਸਾਲਾ, ਜਿੰਨਾ ਚਿਰ ਮੱਕੀ ਪੈਂਦੀ ਨਹੀਂ। ਪਿਛਲੇ ਸਾਲ ਵੀ ਇਹੀ ਕੰਮ ਹੋਇਆ ਸੀ ਆਪਣੇ ਨਾਲ, ਤੇ ਜਿੰਨਾ ਚਿਰ ਮੱਕੀ ਪਈ ਨਹੀਂ ਓਨਾ ਚਿਰ ਨੀਂਦ ਨਹੀਂ ਆਈ ਮਿੱਤਰੋ। ਜਦੋਂ ਪੈ ਗਈ ਮੱਕੀ ਫੇਰ ਮਾੜਾ ਜਿਹਾ ਚੈਨ ਆਇਆ। ਜੀਰੀ ਜੂਰੀ ਦਾ ਤਾਂ ਕੋਈ ਗੱਲ ਨਹੀਂ ਹੁੰਦੀ, ਜੀਰੀ ਤਾਂ ਲੇਟ ਫੇਟ ਵੀ ਲੱਗ ਜਾਂਦੀ ਹੈਗੀ, ਤਾਂ ਕੋਈ ਗੱਲ ਨਹੀਂ। ਪਰ ਜਦੋਂ ਮੱਕੀ ਖੜ੍ਹੀ ਹੁੰਦੀ ਹੈ ਨਾ, ਮੱਕੀ ਖੜ੍ਹੀ ਡਰਾਈ ਜਾਂਦੀ ਹੈ ਬੰਦਾ। ਜੇ ਵੱਟ ਲਵੋਂ ਦੀ ਜਾਂਦੀ ਹੈ ਤਾਂ ਦੂਰ ਦੀ ਘੁੰਮ ਕੇ ਆਉਂਦਾ, ਅਗਲਾ ਕਹਿੰਦਾ ਮੱਕੀ ਨਾ ਦਿਸੇ ਮੈਨੂੰ।
ਕਿਉਂ ਮੱਕੀ ਬੋਲ ਮਾਰਦੀ ਆ ਵੀ ਪਾ ਲੈ ਅਚਾਰ, ਆਏ ਪਾ ਲੈ ਅਚਾਰ। ਹੁਣ ਤਾਂ ਬਹੁਤ ਬੁਰਾ ਹਾਲ ਆ ਬਾਈ। ਇਸ ਕਰਕੇ ਥੋੜ੍ਹੀ ਜਿਹੀ ਅਗੇਤੀ ਏ ਬੀਜਿਆ ਕਰੋ। ਹੁਣ ਤਾਂ ਸਾਉਣ ਵਾਲਾ ਕੰਮ ਹੈ, ਸਾਉਣ ਹੋ ਗਿਆ ਅਤੇ ਹੁਣ ਤਾਂ ਮੁਸ਼ਕਿਲ ਏ ਪਾਉਣ ਦੇਊ ਰੱਬ। ਰੋਜ਼ ਦਾ ਮੀਂਹ ਹੈ, ਰੋਜ਼ ਦਾ ਮੀਂਹ ਹੈ। ਇੱਧਰ ਦੇਖੋ ਬਾਈ, ਪੂਰਾ ਪਿੰਡ ਕਣੀ ਦਾ ਪੂਰਾ ਖੌਰੂ ਏ ਪਾ ਰੱਖਿਆ ਰੱਬ ਨੇ। ਦੇਖੋ ਪੂਰਾ ਐਨ ਪੂਰਾ ਖੌਰੂ ਪੈ ਰਿਹਾ ਪਿੰਡ ਕਣੀ ਤਾਂ, ਦੇਖ ਸਕਦੇ ਹੋ ਤੁਸੀਂ। ਜਿੰਨਾ ਵੀ ਕਹਿ ਦੇ ਉਰੇ ਖੇਤਾਂ 'ਚ ਥੋੜ੍ਹਾ ਜਿਹਾ ਘੱਟ ਹੈ। ਵੀ ਆਪਾਂ ਤਾਂ ਇੱਕ ਗੱਲ ਕਹਿੰਦੇ ਵੀ ਰੱਬਾ 10 ਕੁ ਦਿਨ ਖੜ੍ਹ ਜਾ, 10 ਕੁ ਦਿਨਾਂ 'ਚ ਵਿਚਾਰਿਆਂ ਦਾ ਸਾਰਿਆਂ ਦਾ ਅਚਾਰ ਪੈ ਜੂ। ਕਿਉਂ ਕਿਸੇ ਨੂੰ ਸਿਰਦਰਦੀ ਹੋਵੇ, ਕਿਉਂ ਕੋਈ ਵਿਚਾਰਾ ਬਦੀਨ ਹੋਵੇ। ਖਰਚੇ ਵੱਧ ਜਾਂਦੇ ਨੇ, ਤੇਲ ਦਾ ਖਰਚਾ, ਟਰੈਕਟਰਾਂ ਦਾ ਹੋਰ ਉਹੀ ਗੱਲ ਆ, ਕਿੱਥੇ ਦੋ ਟਰੈਕਟਰਾਂ ਨਾਲ ਸਰਨਾ, ਕਿੱਥੇ 8-10 ਟਰੈਕਟਰ ਕਰਨੇ। ਬਾਕੀ ਉਹ ਗੱਲ ਨਹੀਂ ਬਣਦੀ, ਮਿੱਟੀ ਘੱਟਾ ਗਾਰਾ ਗੱਪਾ ਸਾਰਾ ਵਿੱਚ ਹੀ ਜਾਂਦਾ ਹੈਗਾ ਅਤੇ ਉਹੀ ਆਪਾਂ ਡੰਗਰਾਂ ਨੂੰ ਪਾਉਂਦੇ ਹੈਗੇ। ਵੀ ਮਾਲਕਾ 2 ਕੁ ਦਿਨ ਖੜ੍ਹ ਜਾ, ਵਿਚਾਰਿਆਂ ਨੂੰ ਪਾ ਲੈਣ ਦੇ ਅਚਾਰ ਲੋਕਾਂ ਨੂੰ। ਆਪਾਂ ਤਾਂ ਬੇਨਤੀ ਇਹ ਕਰ ਸਕਦੇ ਹਾਂ ਰੱਬ ਅੱਗੇ, ਹੈ ਨਾ। ਅਤੇ ਵੀਰ ਬਣ ਕੇ ਜਿਹਨੇ ਵੀ ਮੱਕੀ ਨਾਲ ਪੰਗਾ ਲੈਣਾ ਹੁੰਦਾ, ਥੋੜ੍ਹਾ ਜਿਹਾ ਅਗੇਤਾ ਕੰਮ ਅਗੇਤੀ ਰੱਖਿਆ ਕਰੋ ਵੀ ਤੂੜੀ ਕਰਾਈ ਨਾਲ ਦੀ ਨਾਲ ਹੀ ਕਰਤਾ ਕੰਮ, ਜਿਹੜਾ ਇੱਦੂ ਪਹਿਲਾਂ ਪਹਿਲਾਂ ਅਚਾਰ ਪੈ ਜੇ। ਬਾਕੀ ਵਿੱਚ ਵੀਰਾਂ ਨੇ ਤਾਂ ਦਾਣੇ ਵੀ ਨਹੀਂ ਪੈਣ ਦਿੱਤੇ, ਪਹਿਲੀ ਠੋਕਤਾ ਜਿਹੜੇ ਹੁਸ਼ਿਆਰ ਨੇ, ਪਰ ਉਹ ਹੁਸ਼ਿਆਰੀ ਨਹੀਂ ਹੈਗੀ ਵੀਰ। ਉਹਦਾ ਫਾਇਦਾ ਕੀ ਆ, ਜਮੀ ਮਤਲਬ ਘਾਹ ਵਰਗੀ ਮੱਕੀ, ਹਰੀ ਜਮਾਂ ਹਰੀ, ਦਾਣੇ ਹਜੇ ਬਣੇ ਨਾ, ਜਮਾਂ ਪਾਣੀ ਕੁੱਕੜੀਆਂ 'ਚ, ਹਜੇ ਦਾਣੇ ਨੇ ਰੰਗ ਵੀ ਨਹੀਂ ਫੜਿਆ ਤੀ, ਜਮਾਂ ਪਾਣੀ। ਪਹਿਲੀ ਦੇਖ ਕੇ ਮੋਬਾਇਲ ਤੋਂ ਪਹਿਲੀ ਬੜ ਬੜ ਪਾਤਾ ਅਚਾਰ। ਉਹ ਇੱਕ ਐਂ ਵੀ ਬਚ ਜ਼ਰੂਰ ਗਏ ਮੀਂਹ ਕਣੀ ਤੋਂ, ਪਰ ਤੂੰ ਵੀ ਐਂ ਲਾ ਲਾ ਵੀ ਜ਼ਹਿਰ ਹੀ ਆ ਉਹ ਇੱਕ ਤਰ੍ਹਾਂ ਦੀ। ਕੋਈ ਮੈਨੂੰ ਤਾਂ ਬਹੁਤੀ ਸਿਆਣੀ ਗੱਲ ਨਹੀਂ ਲੱਗਦੀ, ਪਰ ਜਿਹੜੇ ਵੀਰ ਖੜ੍ਹੇ ਨੇਗੇ, ਜਿਨ੍ਹਾਂ ਨੇ ਮਤਲਬ ਸੋ ਇਹ ਚੀਜ਼ ਨੂੰ ਦੇਖਿਆ ਵੀ ਹਾਂ ਦਾਣਾ ਬਣਿਆ, ਬਣਨਾ ਚਾਹੀਦਾ, ਦਾਣੇ ਤੋਂ ਬਾਅਦ ਆਪਾਂ ਨੇ ਪ੍ਰੋਪਰ ਅਚਾਰ ਪਾਉਣਾ, ਉਹ ਬੰਦਿਆਂ ਨੂੰ ਕੋਈ ਉਹ ਨਹੀਂ ਹੈ, ਮਤਲਬ ਠੀਕ ਹੈ ਵੀ ਪ੍ਰੋਪਰ ਪੈਣਾ ਚਾਹੀਦਾ। ਮੀਂਹ ਮੂੰਹ ਦਾ ਕੋਈ ਗੱਲ ਨਹੀਂ, ਹੁਣ ਤਾਂ ਬਹੁਤ ਬੜੇ ਬੜੇ ਸਾਧਨ ਆ ਗਏ, ਹੋ ਜਾਣਗੇ ਸਾਧਨ ਇਕੱਠੇ ਹੋ ਜਾਣਗੇ, ਕੋਈ ਗੱਲ ਨਹੀਂ। ਪਰ ਜਦੋਂ ਪਾਉਣਾ ਹੈਗਾ ਤਾਂ ਪ੍ਰੋਪਰ ਪਾਉਣਾ, ਰਾਂਦ ਨਹੀਂ ਕੱਟਣੀ। ਧੰਨਵਾਦ।